ਧੁੱਪੇ ਖੜਾ ਤੁਹਾਨੂੰ ਸ਼ਾਇਦ ਲੱਗਦਾ ਹੋਵੇਗਾ ਕਿ ਮੈਂ ਤੁਹਾਨੂੰ ਮੌਸਮ ਦੀ ਖਬਰ ਦੇਣ ਜਾ ਰਿਹਾ, ਪਰ ਨਹੀਂ। ਮੌਜੂਦਾ ਸਮੇਂ ਦੇ ਵਿੱਚ ਕੱਲ ਤੋਂ ਹੀ ਮੈਂ ਗੱਲ ਕਰਾਂਗਾ ਕਿ ਜੋ ਪੰਜਾਬ ਦੀ ਇੱਕ ਤਸਵੀਰ ਬਣਾਈ ਗਈ ਹੈ, ਪੰਜਾਬ 'ਚ ਉਗਰਵਾਦ ਹੈ, ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ ਹੈ। ਪਰ ਹੁਣ ਜਿਹੜੀ ਮੈਂ ਤਸਵੀਰ ਤੁਹਾਨੂੰ ਦਿਖਾਵਾਂਗਾ ਕਿ ਉਹ ਤੁਸੀਂ ਖੁਦ ਵੇਖੋਗੇ ਤੇ ਇਸ ਤਪਦੀ ਗਰਮੀ ਦੇ ਵਿੱਚ ਤੁਹਾਨੂੰ ਸਕੂਨ ਦੇਗੀ। ਇਹ ਪੰਜਾਬ ਹੈ।
ਤੇ ਅਸੀਂ ਇੱਦਾਂ ਬੈਠੇ ਬੈਠੇ ਸੋਚਿਆ, ਬਸ ਅੱਜ ਇੱਕ ਸਲਾਹ ਹੋਈ ਆ, ਕੱਲ ਸ਼ੁਰੂ ਕਰਤਾ।
ਅੱਛਾ
ਮਤਲਬ ਜ਼ਿਆਦਾ ਪਲੈਨਿੰਗ ਨਹੀਂ ਕੀਤੀ। ਸਾਨੂੰ 12-13 ਦਿਨ ਅੱਜ ਹੋ ਗਏ ਆ।
ਜੀ
ਵਾਹਿਗੁਰੂ ਦੀ ਕਿਰਪਾ ਆ ਭਾਜੀ, ਕੰਮ ਲੱਗੇ ਹੋਏ ਆ, ਕੋਈ ਸੰਗ ਸ਼ਰਮ ਨਹੀਂ ਗੀ, ਠੀਕ ਆ।
ਜੀ,
ਵੀ ਇੱਥੇ ਕੰਮ ਕਰਨਾ ਭਾਜੀ, ਬਾਹਰ ਵਾਲਾ ਹੁਣ ਕੀੜਾ ਕੱਟਦਾ ਆ ਭਾਜੀ, ਕਾਂਟਾ ਕੱਟਤਾ, ਹੁਣ ਇੱਥੇ ਕਰਨਾ।
ਕੀੜਾ ਕੱਢ। ਹਾਂਜੀ,
ਤੇ ਆਹ ਪੱਥਰ ਦਾ, ਰਾਜਸਥਾਨ ਤੋਂ ਪੱਥਰ ਆ ਇਹ ਭਾਜੀ, ਪੱਥਰ ਦਾ ਬਣਿਆ ਹੋਇਆ। 30 ਕਿਲੋ weight ਆ ਇਹਦਾ।
ਅੱਛਾ, ਦਿਸਦਾ ਪਿਆ ਕਿ ਜ਼ੋਰ ਵੀ ਪੂਰਾ ਲੱਗਦਾ ਇਹਨੂੰ ਬਣਾਉਣ ਲੱਗਾ।
ਹਾਂਜੀ, ਇਹਦਾ ਕੁੰਡੇ ਦਾ। ਹਾਂਜੀ, ਪੂਰਾ ਲੱਗਦਾ ਭਾਜੀ, ਜ਼ੋਰ ਪੂਰਾ ਲੱਗਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਦਾਂ ਹੀ ਚੱਲਦਾ ਭਾਜੀ।
ਵੈਸੇ ਅਸੀਂ ਕੋਲਡ ਡਰਿੰਕ ਜਾਂ ਹੋਰ ਜਿਹੜੇ ਆ ਇਹਨਾਂ ਦੇ ਪਿੱਛੇ ਲੱਗੇ ਹੋਏ ਆ, ਪਰ ਇਹ ਤਾਂ ਬਹੁਤ ਵਧੀਆ ਜਿੱਦਾਂ ਚੀਜ਼ਾਂ ਵਿੱਚ ਪਾਉਂਦੇ ਤੁਹਾਨੂੰ ਵਿਖਾਈਆਂ ਇਹਨਾਂ ਨੇ, ਤਾਂ ਬਹੁਤ ਵਧੀਆ ਚੀਜ਼ ਹੈ ਇਹ ਤਾਂ।
ਬਿਲਕੁਲ ਠੀਕ ਹੈ, ਬਿਲਕੁਲ। PTC News ਦੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਪ੍ਰਮਿਤ ਸਿੰਘ ਜਲੰਧਰ ਤੋਂ। ਧੁੱਪੇ ਖੜਾ ਤੁਹਾਨੂੰ ਸ਼ਾਇਦ ਲੱਗਦਾ ਹੋਵੇਗਾ ਕਿ ਮੈਂ ਤੁਹਾਨੂੰ ਮੌਸਮ ਦੀ ਖਬਰ ਦੇਣ ਜਾ ਰਿਹਾ, ਪਰ ਨਹੀਂ। ਮੌਜੂਦਾ ਸਮੇਂ ਦੇ ਵਿੱਚ ਕੱਲ ਤੋਂ ਹੀ ਮੈਂ ਗੱਲ ਕਰਾਂਗਾ ਕਿ ਜੋ ਪੰਜਾਬ ਦੀ ਇੱਕ ਤਸਵੀਰ ਬਣਾਈ ਗਈ ਹੈ, ਪੰਜਾਬ 'ਚ ਉਗਰਵਾਦ ਹੈ, ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ ਹੈ। ਪਰ ਹੁਣ ਜਿਹੜੀ ਮੈਂ ਤਸਵੀਰ ਤੁਹਾਨੂੰ ਦਿਖਾਵਾਂਗਾ ਕਿ ਉਹ ਤੁਸੀਂ ਖੁਦ ਵੇਖੋਗੇ ਤੇ ਇਸ ਤਪਦੀ ਗਰਮੀ ਦੇ ਵਿੱਚ ਤੁਹਾਨੂੰ ਸਕੂਨ ਦੇਗੀ। ਇਹ ਪੰਜਾਬ ਹੈ। ਮੇਰੇ ਮਗਰ ਤੁਸੀਂ ਵੇਖ ਸਕਦੇ ਹੋ ਨੌਜਵਾਨ ਹੈ, ਨਵਾਂ ਉਪਰਾਲਾ ਕੀਤਾ ਗਿਆ ਹੈ। ਨਕੋਦਰ ਦੇ ਨਾਲ ਪਿੰਡ ਦੇ ਰਹਿਣ ਵਾਲੇ ਨੇ, ਖੀਵੀ ਪਿੰਡ ਇਹਨਾਂ ਦਾ। ਆਪਣਾ ਇੱਕ ਨਵਾਂ ਕੰਮ ਸ਼ੁਰੂ ਕੀਤਾ ਹੈ ਰਗੜੇ ਦਾ। ਰਗੜਾ ਅੱਜਕੱਲ ਸੋਸ਼ਲ ਮੀਡੀਆ ਤੇ ਬਹੁਤ ਚੱਲ ਰਿਹਾ ਵੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ ਕਬੱਡੀ ਪਲੇਅਰਾਂ ਦੀ, ਜਿਨ੍ਹਾਂ ਨੂੰ ਇਹਨਾਂ ਨੇ ਆਪਣੇ ਬ੍ਰਾਂਡ ਐਮਬੈਸਡਰ ਬਣਾਇਆ ਵੈ। ਦੁਆਬਾ ਪੰਜਾਬੀ ਰਗੜਾ, ਜਲੰਧਰ ਦੇ ਨਾਲ ਲੱਗਦੇ ਪਿੰਡ ਨਕੋਦਰ ਦੇ ਇਹ ਨੌਜਵਾਨ ਨੇ ਨਵਾਂ ਉਪਰਾਲਾ ਕੀਤਾ ਵੈ। ਕਹਾਣੀ ਬਹੁਤ ਦਿਲਚਸਪ ਹੈ। ਤੇ ਨਾਲ ਇੱਕ ਗੱਲ ਹੋਰ ਵੀ ਮੈਂ ਆਖਾਂਗਾ ਕਿ ਜੋ ਅੱਜ ਦੀ ਡੇਟ ਦੇ ਵਿੱਚ ਨੌਜਵਾਨ ਬਾਹਰ ਜਾਣ ਦਾ ਜਿਹੜਾ ਕਿ ਰੁਖ ਕਰਦੇ ਪਏ ਨੇ, ਇਹਨਾਂ ਦੇ ਵਿੱਚ ਯਾਰਾਂ ਦੋਸਤਾਂ ਦੇ ਵਿੱਚ ਇੱਕ ਇਹੋ ਜਿਹਾ ਵੀ ਨੌਜਵਾਨ ਹੈ ਜੋ ਵਿਦੇਸ਼ ਤੋਂ ਵਾਪਸ ਆ ਕੇ ਇੱਥੇ ਆਪਣਾ ਕੰਮ ਕਰ ਰਿਹਾ ਹੈ। ਜਲੰਧਰ ਦੇ ਮਾਡਲ ਟਾਊਨ ਨਿੱਕੂ ਪਾਰਕ ਦੇ ਸਾਹਮਣੇ ਖੜੇ ਹੋਏ ਆ, ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਜੀ PTC News ਤੇ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਕਿ ਇਹ ਸੋਚ ਕਿਵੇਂ ਬਣੀ, ਪਲਾਨ ਸੀਗਾ ਜਾਂ ਕਿਸ ਤਰੀਕੇ ਦੇ ਨਾਲ ਆਈਡੀਆ ਕਿੱਦਾਂ ਆਇਆ? ਨਾਮ ਕੀ ਤੁਹਾਡਾ?
ਭਾਜੀ ਪਲਾਨ ਨਹੀਂ ਸੀ, ਜਿੱਦਾਂ ਅਸੀਂ ਆਪ ਦੇ ਲਈ ਇਹ ਰਗੜਦੇ ਹੁੰਦੇ ਸੀਗੇ ਮੋਟਰ ਤੇ, ਆਪਣਾ ਇਕੱਠੇ ਮੁੰਡੇ ਸਾਰੇ ਬਹਿ ਜਾਂਦੇ ਸੀ ਪੀਣ ਨੂੰ, ਹਨਾ। ਤੇ ਅਸੀਂ ਇੱਦਾਂ ਬੈਠੇ ਬੈਠੇ ਸੋਚਿਆ, ਬਸ ਅੱਜ ਇੱਕ ਸਲਾਹ ਹੋਈ ਆ, ਕੱਲ ਸ਼ੁਰੂ ਕਰਤਾ।
ਅੱਛਾ ਅੱਛਾ
ਮਤਲਬ ਜ਼ਿਆਦਾ ਪਲੈਨਿੰਗ ਨਹੀਂ ਕੀਤੀ ਤੇ ਅਸੀਂ ਸੋਚਿਆ ਵੀ ਅਸੀਂ ਕਿਉਂ ਨਾ ਕੰਮ ਕਰੀਏ। ਅਸੀਂ ਦੁਕਾਨ ਸ਼ਾਪ ਲੱਭਦੇ ਸੀ ਕਿਤੇ, ਪਰ ਸਾਨੂੰ ਸ਼ਾਪ ਲੱਭੀ ਨਹੀਂ।
ਅੱਛਾ, ਹਾਂ,
ਅਸੀਂ ਕਿਹਾ ਟਰਾਲੀ ਵਿਹਲੀ ਖੜੀ ਆ, ਟਰੈਕਟਰ ਵਿਹਲਾ ਖੜਾ ਆ, ਕਿਉਂ ਨਾ ਟਰਾਲੀ ਟਰੈਕਟਰ 'ਚ ਸ਼ੁਰੂ ਕਰ ਦਈਏ।
ਅੱਛਾ,
ਅਸੀਂ ਸ਼ੁਰੂ ਕੀਤਾ ਸੀ ਮੇਲਿਆਂ ਤੇ ਜਾਵਾਂਗੇ, ਉੱਥੇ ਲਾਵਾਂਗੇ, ਪਰ ਸਾਨੂੰ ਤੱਲਣ ਸਾਹਿਬ ਲਾਉਂਦੇ ਸੀ ਬਾਬਾ ਜੀ ਦੇ, ਉੱਥੋਂ ਵੀ ਆਇਆ ਵੀ ਅਸੀਂ ਇੱਕ ਥਾਂ ਲਾਈਏ।
ਬਿਲਕੁਲ ਠੀਕ ਹੈ। ਹਾਂ ਹਾਂ
ਮਤਲਬ ਜੇ ਇੱਕ ਥਾਂ ਉੱਥੇ ਜਾਵਾਂਗੇ, ਇੱਥੇ ਜਾਵਾਂਗੇ, ਉਹ ਹੋਰ ਗੱਲ ਹੈ, ਇੱਕ ਥਾਂ ਜਾ ਕੇ ਅਸੀਂ ਸਾਰਿਆਂ ਨੂੰ ਪਿਲਾਈਏ। ਪਰ ਸਾਨੂੰ 12-13 ਦਿਨ ਅੱਜ ਹੋ ਗਏ ਆ।
ਜੀ
ਵਾਹਿਗੁਰੂ ਦੀ ਕਿਰਪਾ ਆ ਭਾਜੀ, ਕੰਮ ਲੱਗੇ ਹੋਏ ਆ, ਕੋਈ ਸੰਗ ਸ਼ਰਮ ਨਹੀਂ ਗੀ, ਠੀਕ ਆ।
ਜੀ,
ਵੀ ਇੱਥੇ ਕੰਮ ਕਰਨਾ ਭਾਜੀ, ਬਾਹਰ ਵਾਲਾ ਹੁਣ ਕੀੜਾ ਕੱਟਦਾ ਆ ਭਾਜੀ,
ਕੀੜਾ ਕੱਟਦਾ।
ਇਹ ਯਾਰ ਮੁੰਡੇ ਪਿੰਡੋਂ ਆਏ ਆ,
ਕਾਂਟਾ ਕੱਟਤਾ, ਹੁਣ ਇੱਥੇ ਹੀ ਕਰਨਾ।
ਹਾਂਜੀ, ਅੱਛਾ,
ਖੀਵਾ ਪਿੰਡ ਆ ਇਹਨਾਂ ਦਾ, ਠੀਕ ਨੀ? ਪਿੰਡੋਂ ਆਏ ਮੁੰਡੇ ਵਧੀਆ, ਆਪਦਾ ਟਰਾਲੀ ਨਾਲੇ ਪਤਾ ਲੱਗਦਾ ਆਪਦਾ ਘਰ ਦਾ ਗੁੜ ਕੱਢਦੇ ਆ ਇਹ, ਨਾਲੇ ਖੇਤੀ ਵੀ ਆ, ਨਾਲੇ ਆ ਆਰਾਮ ਨਾਲ ਸਾਰੇ ਪਿੰਡ ਦੇ ਆਪਦੇ ਮੁੰਡੇ ਆਏ ਚਾਚਿਆਂ ਦੇ ਇਕੱਠੇ ਹੋ ਕੇ, ਠੀਕ ਨੀ?
ਠੀਕ ਹੈ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ,
ਨਾਲੇ ਤਾਂ ਰਗੜਾ ਹੈ ਹੀ ਬਹੁਤ ਵਧੀਆ ਗਰਮੀਆਂ ਲਈ।
ਬਿਲਕੁਲ ਠੀਕ ਹੈ,
ਪਹਿਲਾਂ ਇਹ ਨਿਹੰਗਾਂ ਦੀ ਸ਼ਰਦਈ ਹੁੰਦੀ ਸੀ, ਠੀਕ ਨੀ?
ਬਿਲਕੁਲ ਠੀਕ,
ਹੌਲੀ ਹੌਲੀ ਮੁੰਡਿਆਂ ਦਾ ਆ ਗਿਆ, ਇੱਕ ਮੁੰਡਾ ਰਾਜਾ ਕੰਗ ਆ, ਉਹਨੇ ਗਾਣਾ ਗਾਇਆ ਰਗੜਾ
ਅੱਛਾ ਜੀ,
ਰਗੜਾ
ਚੱਕ ਕੁੰਡਾ ਘੋਟਣਾ, ਉਹਦਾ ਕਰਕੇ ਵੀ ਬਹੁਤ ਜ਼ਿਆਦਾ
ਠੀਕ, ਠੀਕ ਹੈ,
ਬਹੁਤ ਕਰੇਜ ਆ।
ਕਰੇਜ਼ ਆ ਹੁਣ, ਠੀਕ ਨੀ?
ਠੀਕ। ਮੈਂ ਤੁਹਾਡਾ ਨਾਮ ਜਾਨਣਾ ਚਾਹਾਂਗਾ, ਕੀ ਨਾਮ ਤੁਹਾਡਾ ਬਾਈ?
ਕਮਲਜੀਤ ਸਿੰਘ।
ਕਮਲ। ਕਮਲ, ਇਹ ਜਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਸਾਰਾ ਸੈਟਅਪ ਲਾਇਆ ਹੋਇਆ ਹੈ, ਭਾਜੀ ਹੋਣਾਂ ਨੇ ਦੱਸਿਆ ਕਿ ਉੱਥੇ ਪਿੰਡ ਅਸੀਂ ਆਪ ਵੀ ਪੀਂਦੇ ਸੀਗੇ।
ਹਾਂਜੀ।
ਸ਼ੁਰੂਆਤ ਮੈਂ ਇੱਥੋਂ ਹੀ ਕਰਾਂਗਾ ਕਿ ਕਿਸੇ ਤਰੀਕੇ ਨਾਲ ਇਹ ਨਹੀਂ ਲੱਗਿਆ ਕਿ ਯਾਰ ਚੱਲੇਗਾ ਜਾਂ ਨਹੀਂ ਚੱਲੇਗਾ, ਉਪਰਾਲਾ ਹੈ।
ਨਹੀਂ, ਏਦਾਂ ਦਾ ਕੁਝ ਨਹੀਂ ਆ।
ਹਾਲਾਂਕਿ ਤੁਸੀਂ ਵਿਦੇਸ਼ ਤੋਂ ਆਏ ਹੋ।
ਹਾਂਜੀ, ਬਿਲਕੁਲ ਏਦਾਂ ਦਾ ਕੁਛ ਨਹੀਂ ਆਪਣੇ ਦਿਮਾਗ 'ਚ ਆਇਆ ਵੀ ਚੱਲੂਗਾ ਜਾਂ ਨਹੀਂ ਚੱਲੂਗਾ, ਸੋਚਿਆ ਵੀ ਨਹੀਂ।
ਅੱਛਾ, ਹਾਂ,
ਸਾਨੂੰ ਜਦੋਂ ਅਸੀਂ ਦਿੰਦੇ ਆ ਕਿਸੇ ਨੂੰ ਸਿਰਫ ਏਦਾਂ ਗਲਾਸ ਦੇ ਕੇ ਉਹਨੇ ਵੀ ਜਿੱਦਾਂ ਮਤਲਬ ਉਹ ਕਹਿੰਦਾ ਬਹੁਤ ਵਧੀਆ, ਜਿੱਦਾਂ ਇੰਨੇ 'ਚ ਬਹੁਤ ਖੁਸ਼ੀ ਹੁੰਦੀ, ਸਾਡਾ ਹੌਸਲਾ ਹੋਰ ਵੱਧ ਜਾਂਦਾ, ਜਾਣੀ ਕਿ ਵਧੀਆ ਲੱਗਦਾ ਸਾਨੂੰ ਹੋਰ ਵਧੀਆ।
ਹੂੰ ਹੂੰ ਸਾਰੇ ਯਾਰ ਦੋਸਤ ਹੀ ਹੋ ਤੁਸੀਂ?
ਪੈਸੇ ਪੂਸੇ ਦਾ ਨਹੀਂ ਗਾ ਜਾਣੀ ਕਿ ਹਜੇ ਹਾਂਜੀ ਭਾਈ।
ਨਾਮ ਕੀ ਹੈਗੇ ਸਾਰਿਆਂ ਦਾ ਜ਼ਰਾ ਦੱਸੋ।
ਇਹਦਾ ਨਾਮ ਬਲਰਾਜ ਆ, ਉੱਦਾਂ ਰਾਜਾ ਕਹਿੰਦੇ ਆ।
ਅੱਛਾ,
ਇਹਦਾ ਨਾਮ ਅਮਾਨਤ ਆ, ਇਹ ਉੱਦਾਂ ਅਲੀ ਕਹਿੰਦੇ ਆ ਇਹਨੂੰ।
ਹਾਂ, ਅੱਛਾ, ਇਹ ਤੁਹਾਡਾ ਸ਼ੈਫ
ਤੇ ਇਹਦਾ ਨਾਮ ਜਸ਼ਨ ਆ, ਉਹ ਮੁੰਡਾ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਆ।
ਹੈ ਜਿਹੜਾ ਬਣਾਉਣ ਵਾਲੇ?
ਹਾਂਜੀ।
ਹਾਂ, ਤੇ ਉਹ ਗੁਰਪ੍ਰੀਤ ਸਿੰਘ ਆ।
ਅੱਛਾ, ਇਹ ਜਦੋਂ ਇਹ ਸਾਰੇ ਇੰਗਰੀਡੀਅੰਟਸ ਪੈਂਦੇ ਨੇ ਤੇ ਇਹ ਖਾਸ ਤੌਰ ਤੇ ਘੋਟਣਾ ਵੀ ਜਿਹੜਾ ਕਿ ਖਾਸ ਕੁਆਲਿਟੀ ਦਾ?
ਹਾਂਜੀ ਭਾਜੀ, ਇਹ ਨਿੰਮ ਦਾ ਘੋਟਣਾ ਆ।
ਹਾਂ,
ਇਹ ਜਦੋਂ ਆ ਇਹਦਾ ਘੋਟ ਹੁੰਦਾ ਆ ਨਾ, ਵਿੱਚ ਨਿੰਮ ਦਾ ਅਸਰ ਵੀ ਵਿੱਚ ਜਾਂਦਾ ਆ, ਕਿਉਂਕਿ ਆਪਣੀ ਬਾਡੀ ਲਈ ਨਿੰਮ ਤਾਂ ਉਦਾਂ ਹੀ ਵਧੀਆ ਆ, ਹਨਾ।
ਅੱਛਾ,
ਨਿੰਮ ਆ, ਇਹ ਫੁੱਟ ਘਟ ਗਿਆ, ਜਿੱਦਾਂ ਜਿੱਦਾਂ ਰਗੜੀ ਜਾਂਦੇ ਉਦਾਂ ਦਾ ਘਸੀ ਜਾਂਦਾ ਆ, ਥੱਲੇ ਹੋਈ ਜਾਂਦਾ ਆ, ਠੀਕ ਹੈ ਜੀ।
ਬਿਲਕੁਲ ਠੀਕ ਹੈ।
ਤੇ ਆਹ ਪੱਥਰ ਦਾ ਰਾਜਸਥਾਨ ਤੋਂ ਪੱਥਰ ਆ ਇਹ ਭਾਜੀ, ਪੱਥਰ ਦਾ ਬਣਿਆ ਹੋਇਆ, 30 ਕਿਲੋ weight ਆ ਇਹਦਾ।
ਅੱਛਾ, ਤੇ ਦਿਸਦਾ ਪਿਆ ਕਿ ਜ਼ੋਰ ਵੀ ਪੂਰਾ ਲੱਗਦਾ ਇਹਨੂੰ ਬਣਾਉਣ ਲੱਗੇ,
ਹਾਂਜੀ, ਇਹਦਾ ਕੁੰਡੇ ਦਾ। ਹਾਂਜੀ, ਪੂਰਾ ਲੱਗਦਾ ਭਾਜੀ, ਜ਼ੋਰ ਪੂਰਾ ਲੱਗਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਦਾਂ ਹੀ ਚੱਲਦਾ ਭਾਜੀ। ਨਾਲੇ ਬਾਡੀ ਦੀ ਹੋ ਜਾਂਦੀ ਆ, ਵਰਕਆਊਟ ਹੋ ਜਾਂਦਾ ਭਾਜੀ, ਨਾਲੇ ਵਧੀਆ ਅਸੀਂ ਵੀ ਪੀ ਲੈਂਦੇ ਆ ਜੀ ਇਸੇ ਬਹਾਨੇ, 2-4 ਗਲਾਸ ਦਿਹਾੜੀ ਦੇ ਪੀ ਲਈਦੇ ਆ ਭਾਜੀ।
ਕਸਰਤ ਵੀ ਵਰਕਆਊਟ ਵੀ ਹੋ ਜਾਂਦਾ। ਮੈਂ ਇਸ ਵਕਤ ਗੱਲ ਵੀ ਕਰਾਂਗੇ ਕਿ ਇੱਥੇ ਹੋਰ ਵੀ ਹਨ। ਭਾਜੀ, ਪਹਿਲੇ ਫਸਟ ਟਾਈਮ ਆਏ ਹੋ ਜਾਂ ਅੱਗੇ ਵੀ ਆਏ ਹੋ?
ਨਹੀਂ ਜੀ, ਨਹੀਂ ਜੀ, ਮੈਨੂੰ 8-10 ਦਿਨ ਹੋ ਗਏ ਇੱਥੇ ਆਉਂਦੇ ਜੀ।
ਅੱਛਾ ਅੱਛਾ, ਮੇਰਾ ਇੱਕ ਨਾ ਸਵਾਲ ਹੈ ਕਿ ਨੌਜਵਾਨ ਖੜੇ ਨੇ, ਇਹ ਨਜ਼ਾਰਾ ਵੇਖ ਕੇ, ਤਸਵੀਰ ਵੇਖ ਕੇ, ਪੀਣ ਚ ਤਾਂ ਚਲੋ ਜਿੰਨਾ ਸਕੂਨ ਆਉਂਦਾ ਹੀ ਹੈ, ਇਹ ਤਸਵੀਰ ਵੇਖ ਕੇ ਕਿੰਨਾ ਕੁ ਸਕੂਨ ਆਉਂਦਾ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਦੀ ਦੌਰ 'ਚ ਪੰਜਾਬ ਦਾ ਨਾਮ ਚੱਲਦਾ, ਨੌਜਵਾਨੀ ਕਿੱਧਰ ਹੈ, ਇਹਨੂੰ ਕਿਵੇਂ ਵੇਖ?
ਬਹੁਤ ਮਨ ਖੁਸ਼ ਹੁੰਦਾ ਇਹਨਾਂ ਨੂੰ ਦੇਖ ਕੇ। ਇਹ ਬਹੁਤ ਵਧੀਆ ਹੈ, ਸ਼ਰਦਾਈ ਦਾ ਇਹਨਾਂ ਨੇ ਕੰਮ ਖੋਲ੍ਹਿਆ ਇੱਥੇ, ਤਾਂ ਅਸੀਂ ਰੋਜ਼ ਛਕ ਕੇ ਜਾਈਦਾ, ਰੋਜ਼ ਇੱਕ ਵਾਰ ਦੋ ਵਾਰ ਵੀ ਕਈ ਵਾਰੀ ਆਈਦਾ ਇੱਥੇ। ਨਹੀਂ ਤਾਂ ਇਹ ਵਾਲੇ ਜਿਹੜੇ ਸ਼ਰਦਾਈ ਦਾ ਕੰਮ ਸੀ, ਇਹ ਵਾਲਾ ਤਾਂ ਕਦੀ ਵੇਖਿਆ ਨਹੀਂ ਸੀ ਅਸੀਂ।
ਨਿਹੰਗ ਸਿੰਘਾਂ ਦਾ ਜਿਹੜਾ ਕਿ ਇਹ ਖਾਣ ਪਾਨ ਸੀਗਾ।
ਨਿਹੰਗਾਂ ਸਿੰਘਾਂ ਦਾ ਜਿਹੜਾ ਸੀ, ਵੈਸੇ ਅਸੀਂ ਕੋਲਡ ਡਰਿੰਕ ਜਾਂ ਹੋਰ ਜਿਹੜੇ ਆ ਇਹਨਾਂ ਦੇ ਪਿੱਛੇ ਲੱਗੇ ਹੋਏ ਆ, ਪਰ ਇਹ ਤਾਂ ਬਹੁਤ ਵਧੀਆ, ਜਿੱਦਾਂ ਚੀਜ਼ਾਂ ਵਿੱਚ ਪਾਉਂਦੇ ਤੁਹਾਨੂੰ ਵਿਖਾਈਆਂ ਇਹਨਾਂ ਨੇ, ਤਾਂ ਬਹੁਤ ਵਧੀਆ ਚੀਜ਼ ਹੈ ਇਹ ਤਾਂ।
ਬਿਲਕੁਲ ਠੀਕ ਹੈ, ਬਿਲਕੁਲ। ਅੱਛਾ, ਮੈਂ ਇੱਕ ਹੋਰ ਵੀ ਗੱਲ ਜਾਣਨੀ ਚਾਹਾਂਗਾ ਕਿ ਅਕਸਰ ਦੇ ਵਿੱਚ ਨਾ ਅਸੀਂ ਜਦੋਂ ਪਿੱਛੇ ਜੇ ਇੱਕ ਕਿਸਾਨ ਅੰਦੋਲਨ ਕਵਰ ਕਰਦੇ ਪਏ ਸੀ ਤੇ ਬੀਬੀਆਂ ਬੈਠੀਆਂ ਸੀ ਉੱਥੇ ਰੇਲ ਟਰੈਕ ਤੇ, ਤੇ ਉਹਨਾਂ ਨੇ ਗੱਲ ਆਖੀ ਕਿ ਮੁੰਡਾ ਘਰੋਂ ਜਾਂਦਾ ਹੈ ਤੇ ਮੋਟਰ ਤੇ ਵੀ ਹਾਲੇ ਪਹੁੰਚੇ ਤੇ ਦਵਾ ਦਾ ਫੋਨ ਕਰਨਾ ਪੈਂਦਾ ਕਿ ਪੁੱਤ ਕਿੱਥੇ ਹੈ, ਜਲਦੀ ਘਰ ਆ ਜਾ। ਇੱਕ ਦਿਮਾਗ 'ਚ ਇੱਕ ਬੈਠੀ ਹੋਈ ਉਦਾਂ ਦੀ ਜ਼ਹਿਨ ਜੋ ਅੱਜ ਕੱਲ ਨਸ਼ੇ ਦਾ ਪ੍ਰਭਾਵ ਹੈ, ਘਰਦਿਆਂ ਦੀ ਕਿਸ ਤਰੀਕੇ ਨਾਲ ਸਪੋਰਟ ਹੈ, ਸ਼ੁਰੂਆਤ ਕਿਸ ਤਰੀਕੇ ਨਾਲ ਰਹੀ?
ਭਾਜੀ ਘਰ ਦੇ ਬਹੁਤ ਜ਼ਿਆਦਾ ਖੁਸ਼ ਆ। ਮਤਲਬ ਪਹਿਲਾਂ ਅਸੀਂ ਖੇਤੀਬਾੜੀ ਕਰਦੇ ਸੀ, ਪਸ਼ੂਆਂ ਨੂੰ ਪੱਠੇ ਪੁੱਠੇ ਪਾਏ ਤੇ ਨਿਕਲ ਜਾਣਾ, ਜਲੰਧਰ ਆ ਗਏ ਆ, ਕਿਤੇ ਹੋਰ ਚਲੇ ਗਏ, ਇਹਨੇ ਫੋਨ ਕਰਤਾ ਨਾਲ ਚਲੇ ਗਏ, ਕਿਸੇ ਦੇ ਚਲੇ ਗਏ ਹਨਾ, ਗੇੜੀ ਮਾਰਨ ਚਲੇ ਗਏ ਹਨਾ।
ਹਾਂ, ਪੰਜਾਬੀ ਚ ਕਹੀਏ ਤਾਂ ਗੇੜੀ ਮਾਰਨ।
ਤੇ ਉਦੋਂ ਘਰਦਿਆਂ ਨੇ ਫੋਨ ਕਰਨਾ, ਲੇਟ ਹੋ ਗਏ, 9 8 ਵੱਜ ਗਏ ਆ, ਘਰੇ ਆ ਜਾਓ, 8 8 10 10 ਫੋਨ ਆਉਂਦੇ ਸੀ, ਲੇਟ ਹੋ ਗਏ ਆ, ਮਾਹੌਲ ਜੋ ਚੱਲਦਾ ਪਿਆ। ਪਰ ਹੁਣ ਭਾਜੀ ਕੰਮ ਕਰਦੇ ਬੜੇ ਖੁਸ਼ ਕਰਦੇ ਆ, 11 ਵੀ ਵੱਜ ਜਾਂਦੇ ਜਾਂਦੇ ਨੂੰ ਪਹੁੰਚਦਿਆਂ ਨੂੰ ਇੱਕ ਹੀ ਫੋਨ ਆਉਂਦਾ ਆ, ਸਕੂਨ ਆ ਘਰ। ਸਭ ਤੋਂ ਸਾਨੂੰ ਸਕੂਨ ਇਹ ਆ ਵੀ ਸਾਡੇ ਘਰ ਦੇ ਖੁਸ਼ ਆ ਭਾਜੀ।
ਵੀ ਹਾਂ ਹਾਂਜੀ ਬਿਲਕੁਲ, ਇਹੀ ਹੁਣ ਤੇ ਇਹੀ ਕਹਿੰਦੇ ਵੀ ਬਸ ਟਾਈਮ ਨਾਲ ਆ ਜਾਇਓ, ਧਿਆਨ ਨਾਲ ਆਇਓ। ਅੱਗੇ ਕਹਿੰਦੇ ਵੀ ਆਨਲਾਈਨ ਗਾਲਾਂ ਪੈਣੀਆਂ, ਹੁਣ ਤੇ ਇਹੀ ਕਹਿੰਦੇ ਵੀ ਚੱਲ ਟਾਈਮ ਨਾਲ ਆ ਜਿਓ ਤੇ ਆਇਓ ਧਿਆਨ ਨਾਲ।
ਗਾਲਾਂ ਪੈਂਦੀਆਂ ਸੀ ਭਾਜੀ ਪਹਿਲਾਂ। ਸਭ ਤੋਂ ਸਕੂਨ ਜ਼ਿਆਦਾ ਇਹੀ ਆ ਵੀ ਸਾਡੇ ਘਰ ਦੇ ਖੁਸ਼ ਆ ਭਾਜੀ,
ਬਾਹਰੋਂ ਆਇਓ, ਕਿਹੜੀ ਜਗ੍ਹਾ ਤੋਂ? France ਤੋਂ। France ਤੋਂ ਆਏ ਹੋ। ਉੱਥੇ ਦਾ ਲਾਈਫ ਸਟਾਈਲ ਤੇ ਇੱਥੇ ਦਾ ਫਰਕ ਤਾਂ ਨੋ ਡਾਊਟ ਹੈ, ਕਮਾਈ ਦਾ ਵੀ ਜਿਸ ਤਰੀਕੇ ਦੇ ਨਾਲ ਹੈ, ਬਟ ਹੁਣ ਇੱਥੇ ਨਵਾਂ ਕੰਮ ਆਪਣਾ ਸ਼ੁਰੂ ਕੀਤਾ ਹੈ, ਅੰਤਰ ਕੀ ਵੇਖਦੇ ਹੋ? ਤੇ ਇੱਕ ਖਾਸ ਤੌਰ ਤੇ ਨੌਜਵਾਨ ਜਿਹੜਾ ਬਾਹਰ ਜਾਣਾ ਚਾਹੁੰਦਾ, ਅੱਜ ਵੀ ਸਵੇਰੇ ਖਬਰ ਆਈ ਹੈ ਕਿ 7 ਜਿਹੜੇ ਨੇ ਉੱਥੇ ਨੌਜਵਾਨ ਭੇਜੇ ਸੀ, ਗਲਤ ਡਾਕੂਮੈਂਟ ਲਾ ਕੇ ਏਜੰਟ ਨੇ ਉੱਥੇ ਫਸਾ ਦਿੱਤੇ। ਅਸਲ ਤੇ ਤਸਵੀਰ ਕੀ ਹੈ?
ਅੰਤਰ ਇਹੀ ਹੈ ਜੀ, ਇੱਥੇ ਆਪਾਂ ਜੇ ਕੰਮ ਕਰਦੇ ਆ, ਚਲੋ ਸ਼ਾਮ ਨੂੰ ਫੈਮਿਲੀ ਤੱਕ ਕਿਤੇ ਚੱਲੀ ਜਾਂਦੇ ਆ ਨਾ।
ਹਾਂ,
ਉੱਥੇ ਇੱਕ ਮਤਲਬ ਕੱਲੇ ਕੱਲਿਆਂ ਦੀ ਜ਼ਿੰਦਗੀ ਆ, ਆਉਂਦੇ ਆ ਇੱਕ ਜੇਲ੍ਹ ਆ ਨਾ ਮੰਨ ਲਓ ਵੀ ਆਪਾਂ ਸਵੇਰ ਨੂੰ ਉਹੀ ਰਾਹ, ਉਹੀ ਕੰਮ, ਉਹੀ ਮਤਲਬ ਘਰ, ਉੱਥੇ ਆ ਕੇ ਆਰਾਮ ਨਾਲ ਆਈ ਦਾ, ਰੋਟੀ ਪਾਣੀ ਬਣਾਈ ਦਾ, ਸੌਂ ਜਾਈਦਾ। ਸਿਰਫ ਇਹੀ ਚੀਜ਼ ਨਾਲ ਮਤਲਬ ਆ ਇੱਥੇ। ਇੱਥੇ ਨਾਰਮਲ ਹਰ ਤਰ੍ਹਾਂ ਦੇ ਬੰਦੇ ਨਾਲ ਆਪਾਂ ਮਿਲਦੇ ਆ, ਹਰ ਤਰ੍ਹਾਂ ਦੇ ਹਰੇਕ ਨਾਲ ਖੁਸ਼ੀ ਮਿਲਦੀ ਆ, ਹਰੇਕ ਪਾਸਿਓਂ ਖੁਸ਼ੀ ਮਿਲਦੀ ਆ।
ਸਕੂਨ ਆ ਇੱਥੇ ਸਕੂਨ ਭਾਜੀ ਸਾਰੇ ਹੀ ਸਾਨੂੰ ਹੌਸਲਾ ਹੀ ਬਹੁਤ ਆ।
ਲੋਕੀ ਐਪਰੀਸ਼ੀਏਟ ਵੀ ਕਰਕੇ ਜਾਂਦੇ ਹੋਣੇ।
ਜਦੋਂ ਪੁੱਛੀਦਾ ਆ ਹਰੇਕ ਬੰਦੇ ਨੂੰ, ਜਦੋਂ ਗਲਾਸ ਦੇਈਦਾ ਭਾਜੀ ਕਿੱਦਾਂ ਵਧੀਆ ਲੱਗਾ,
ਉੱਥੇ ਡਿਪਰੈਸ਼ਨ ਆ, ਡਿਪਰੈਸ਼ਨ ਆ।
ਹਾਂ, ਉਹ ਸਰਦਾਰ ਸਾਹਿਬ ਨਾਲ ਵੀ ਹੁਣੇ ਗੱਲ ਕੀਤੀ ਤੇ ਉਹਨਾਂ ਨੇ ਗੱਲ।
ਭਾਜੀ ਬਹੁਤ ਵਧੀਆ ਲੱਗਾ, ਬਹੁਤ ਵਧੀਆ ਕੰਮ ਸ਼ੁਰੂ ਕਰਦਾ। ਹਾਂਜੀ, ਉਹ ਭਾਜੀ ਹੁਣੇ ਆਉਂਦੇ ਰੋਜ਼ ਡੇਲੀ ਆਉਂਦੇ ਟੀਮ 'ਚ ਆ, ਭਾਜੀ ਹੁਣੇ ਵੀ ਰੋਜ਼ ਆਉਂਦੇ ਆ ਤੇ ਲੇਡੀਜ਼ ਵੀ ਐ ਆਉਂਦੇ ਆ, ਹੁਣ ਆਉਣ ਲੱਗ ਪਏ ਨੇ ਜਿਨ੍ਹਾਂ ਨੂੰ ਪਤਾ ਲੱਗਦਾ ਆ
ਅੱਛਾ, ਮੇਰਾ ਇੱਕ ਹੋਰ ਸਵਾਲ ਹੈ ਕਿ ਇੱਥੇ ਪਹਿਲਾਂ ਹੋਰ ਵੀ ਕਿਸੇ ਨੇ ਇਦਾਂ ਹੀ ਕਾਰਟ ਲਾਣੀ ਸ਼ੁਰੂ ਕੀਤੀ ਸੀ ਤੇ ਉਹਨਾਂ ਨੇ 4-5 ਦਿਨ ਬਾਅਦ ਕਿਹਾ ਕਿ ਰਿਸਪੌਂਸ ਤਾਂ ਵਧੀਆ ਮਿਲਿਆ, ਪਰ ਕਦੀ ਕਾਰਪੋਰੇਸ਼ਨ ਵਾਲੇ ਆ ਗਏ, ਕਦੀ ਕੋਈ ਤੰਗ। ਤੁਹਾਡੇ ਨਾਲ ਵੀ ਇਦਾਂ ਹੋਇਆ ਸ਼ੁਰੂਆਤ ਵਿੱਚ?
ਨਹੀਂ ਨਹੀਂ ਨਹੀਂ, ਅਸੀਂ ਜਦੋਂ ਪਹਿਲੇ ਦਿਨ ਲਾਈ ਸਾਨੂੰ ਕਿਹਾ ਇਦਾਂ ਬਹੁਤ ਵੀ ਇਦਾਂ ਹੋਣੀ ਆ, ਹੋਣੀ ਆ।
ਭਾਜੀ ਹੋਣੀ ਆ।
ਅਸੀਂ ਉਦਾਂ ਗਏ ਵੀ ਸੀ ਇੱਥੇ ਥਾਣੇ 'ਚ ਲੱਗੇ, ਜਦੋਂ ਉੱਥੋਂ ਆਏ ਆ, ਉੱਥੇ ਆਉਂਦੇ ਨੂੰ ਇੱਥੇ ਭਾਈ ਹੁਣੀ ਇੱਕ ਟੱਕਰੇ
ਹਾਂ,
ਪਰ ਵਾਹਿਗੁਰੂ ਦੀ ਕਿਰਪਾ ਰਹੀ ਭਾਜੀ, ਕਿਸੇ ਨੇ ਤੰਗ ਨਹੀਂ ਕੀਤਾ, ਇੰਨੀ ਸਪੋਰਟ ਆ।
ਬਾਹਰ। ਹਾਂ
ਉਹ ਕਹਿੰਦੇ ਤੁਹਾਡੀ ਟਰਾਲੀ ਹੁਣ ਭਾਜੀ ਹੋਣੀ ਆ, ਵੀ ਉਹ ਕਹਿੰਦੇ ਆ ਜਿੱਦਾਂ ਵੀ ਹੈਗੀ ਆ ਭਾਜੀ ਹੁਣਾਂ ਦੀ ਵੀ ਆ, ਹੋਰ ਵੀ ਬੰਦੇ ਆ, ਉਹ ਕਹਿੰਦੇ ਵੀ ਤੁਹਾਡੀ ਟਰਾਲੀ ਇੱਥੇ ਆ, ਸਾਨੂੰ ਕਿਸੇ ਨੇ ਤੰਗ ਨਹੀਂ ਕੀਤਾ।
ਪੁਲਿਸ ਦਾ ਵੀ ਇੱਕ ਅਫਸਰ ਆਏ ਸੀ, ਜੇ ਕੋਈ ਤੰਗ ਕਰੇ ਤੇ ਮੇਰਾ ਕਹਿ ਦਿਓ, ਹਾਲਾਂਕਿ ਨਾਂ ਨਹੀਂ ਚਲੋ ਅਸੀਂ ਲੈਂਦੇ।
ਆਏ ਸੀ, ਹਾਂਜੀ ਕਹਿ ਦਿਓ, ਹਾਂਜੀ ਹਾਂਜੀ। ਉਹ ਕਹਿੰਦੇ ਵੀ ਜੇ ਨੰਬਰ ਵੀ ਦੇ ਕੇ ਗਏ, ਜੇ ਤੁਹਾਨੂੰ ਕੋਈ ਤੰਗ ਕਰੇ, ਤੁਸੀਂ ਵਧੀਆ ਕੰਮ ਕਰਦੇ ਆ, ਤੁਹਾਨੂੰ ਕੋਈ ਤੰਗ ਨਹੀਂ ਕਰਦਾ, ਤੁਸੀਂ ਆਪਣਾ ਕੰਮ ਕਰੋ ਵਧੀਆ ਇਮਾਨਦਾਰੀ ਨਾਲ ਕੰਮ ਕਰੋ।
ਬਾਹਰ ਜਾ ਕੇ ਵੀ ਦੇਖਣਾ ਚਾਹੀਦਾ, ਬਾਹਰ ਜਾ ਕੇ ਦੇਖ ਕੇ ਨਾ ਫੇਰ ਪਤਾ ਲੱਗਦਾ।
ਅਗਲੀ ਵੇ ਹਾਂ
ਠੀਕ ਹੈ,
ਜਦੋਂ ਬਾਹਰ ਕਿਸੇ ਥੱਲੇ ਬੰਦਾ ਕੰਮ ਕਰਦਾ ਨਾ, ਫੇਰ ਬੰਦਾ ਕਹਿੰਦਾ ਪਿੰਡ 'ਚ ਕੀਲਾ ਵੀ ਖੇਤ ਦਾ ਹੋਵੇ ਜਾਂ ਤਾਂ ਵੀ ਬੰਦਾ ਰੋਟੀ ਖਾਂਦਾ।
ਬਿਲਕੁਲ ਬਿਲਕੁਲ ਠੀਕ,
ਬਾਹਰ ਜਾ ਕੇ ਬੰਦੇ ਨੂੰ ਬਾਹਰ ਇੱਕ ਵਾਰੀ ਜਾਣਾ ਜ਼ਰੂਰ ਚਾਹੀਦਾ।
ਜ਼ਰੂਰ ਆ, ਉਹਨਾਂ ਚਿਰ ਬੰਦਾ ਸਮਝਦਾ ਨੀਗਾ।
ਅਕਲ ਉੱਥੋਂ ਆਉਂਦੀ ਆ, ਮਾਂ ਦੇ ਛਾਬੇ ਚੱਕ ਕੇ ਅਕਲ ਨਹੀਂ ਆਉਂਦੀ, ਅਕਲ ਆ ਬਦਾਮਾਂ ਨਾਲ ਨਹੀਂ ਆਉਂਦੀ, ਧੱਕਿਆਂ ਨਾਲ ਆਉਂਦੀ ਆ।
ਬਿਲਕੁਲ ਗੱਲ ਠੀਕ ਹੈ। ਨਾਲ ਚਲੋ ਐਕਸਪੀਰੀਅੰਸ ਹੈ ਤੁਹਾਡਾ ਜ਼ਿੰਦਗੀ ਦਾ, ਪਰ
ਹਾਂਜੀ ਬਿਲਕੁਲ, ਉਹਨਾਂ ਚਿਰ ਨਾ ਆਪਾਂ ਇੱਥੇ ਕਿਸੇ ਨੂੰ ਸਮਝਾਵਾਂਗੇ ਵੀ ਨਹੀਂ ਵੀ ਮਤਲਬ ਇਦਾਂ ਕਰ ਲਈਏ ਉਦਾਂ ਕਰ ਲਈਏ, ਨਹੀਂ ਸਮਝਣਾ।
ਅਗਲੇ ਨੇ ਆਪ ਤਾਂ ਨਜ਼ਾਰੇ ਲੈ ਆਏ, ਹੁਣ ਸਾਨੂੰ ਨਹੀਂ ਲੈਣ ਦਿੰਦਾ।
ਹਾਂ ਲਿਆ ਤੇ ਜਦੋਂ ਉੱਥੇ ਜਾਂਦੇ ਆ ਫੇਰ ਸੋਚਦੇ ਵੀ ਨਹੀਂ ਵੀ ਗਲਤੀ ਕਰ ਲਈ ਇੱਕ ਕਹਿੰਦੀ ਹਨਾ।
ਸਾਨੂੰ ਰੋਕਦੇ ਆ, ਸਾਨੂੰ ਰੋਕਦੇ ਆ। ਪਰ ਅਸੀਂ ਹੁਣ ਭਾਜੀ ਮਤਲਬ ਬਿਲਕੁਲ ਮਤਲਬ ਨਹੀਂ ਜਾਣਾ ਬਾਹਰ, ਟਰਾਈ ਕੀਤੀ ਹੈ, ਇਦਾਂ ਨਹੀਂ ਕੀਤੀ, 4-5 ਸਾਲ ਲੱਗੇ ਰਹੇ ਆ ਬਾਹਰ ਜਾਈਏ, ਨਹੀਂ ਹੋਇਆ, ਪਰ ਹੁਣ ਕਾਂਟਾ ਮਾਰਤਾ ਆ, ਛੋਟਾ ਭਰਾ ਬਾਹਰ ਆ, ਇੱਥੇ ਹੀ ਕਰਨਾ, ਨਾਲੇ ਖੇਤੀ ਕਰਾਂਗੇ ਨਾਲੇ ਆਪਦਾ ਕੰਮ ਕਰਾਂਗੇ ਵਧੀਆ ਭਾਜੀ, ਕੋਈ ਸੰਗ ਸ਼ਰਮ ਨਹੀਂ, ਕੋਈ ਕੁਛ ਨਹੀਂ ਭਾਜੀ।
ਹਾਂ ਬਿਲਕੁਲ ਠੀਕ।
ਸੁੱਖ ਭਾਈ ਕਹਿੰਦੇ
ਪਰ ਬਹੁਤ ਵਧੀਆ ਐਕਸਪੀਰੀਅੰਸ ਤੇ ਨੌਜਵਾਨ ਬਹੁਤ ਵਧੀਆ ਗੱਲਾਂ ਆਖਦੇ ਪਏ ਨੇ। ਤੁਸੀਂ ਇਹ ਦੇਖ ਸਕਦੇ ਹੋ ਕਿ ਖੁਦ ਆਪ ਹੱਥੀਂ ਮਿਹਨਤ ਕਰਕੇ ਜਿਹੜਾ ਇਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਵੈ ਰਗੜੇ ਦਾ। ਖਾਸ ਤੌਰ ਤੇ ਨੌਜਵਾਨ ਇੱਥੇ ਬੈਠੇ ਹੋਏ ਨੇ। ਆਨੰਦ ਕਿੰਨਾ ਕੁ ਆ ਰਿਹਾ ਕਿ ਜ਼ੋਰ ਲੱਗ ਰਿਹਾ
ਆਨੰਦ ਵੀ ਆ ਰਿਹਾ, ਜ਼ੋਰ ਵੀ ਲੱਗ ਰਿਹਾ ਹਾਂਜੀ।
ਹੈ। ਘਰ ਦੇ ਪੁੱਛਦੇ ਨੇ ਅੱਜ ਕਿੰਨੇ ਦੀ ਕਮਾਈ ਹੋਈ ਹੈ, ਕਿੰਨੇ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਤੇ ਹਾਲੇ ਉਹਨਾਂ ਨੇ ਇਹੀ ਚਾਅ ਹੈ ਕਿ ਗੇੜੀਆਂ ਨਹੀਂ ਮਾਰਦੇ, ਚੱਲ ਲੱਗੇ ਕਿਸੇ ਕੰਮ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਕੰਮ ਤੇ ਲੱਗੇ ਹੋਏ ਆ ਵੀ, ਮਤਲਬ ਇੰਨੇ 'ਚ ਹੀ ਖੁਸ਼ ਆ। ਇਹਨੇ ਵੀ ਬਾਹਰ ਦਾ ਸੋਚਿਆ ਸੀਗਾ, ਇਹ ਵੀ ਹੁਣ ਮਨ ਬਦਲ ਗਿਆ। ਉਹ ਮੁੰਡੇ ਨੇ ਵੀ ਸੋਚਿਆ ਗੁਰਪ੍ਰੀਤ ਸਿੰਘ ਨੇ ਵੀ ਬਾਹਰ ਹੀ ਜਾਣਾ ਵਾ, ਉਹ ਵੀ ਮਨ ਬਦਲ ਗਿਆ। ਇੰਨੇ 'ਚ ਉਹ ਬਹੁਤ ਖੁਸ਼ ਆ, ਇੰਨੇ 'ਚ ਘਰ ਦੇ ਵੀ ਖੁਸ਼ ਨੇ।
ਨਹੀਂ, ਇਹ ਸੈਟਅਪ ਤੁਹਾਡਾ ਦੇਖ ਕੇ ਬੜਾ ਹੀ ਆਨੰਦ ਵੀ ਆ ਰਿਹਾ ਕਿ ਤੁਸੀਂ ਇਹ ਨਹੀਂ ਦੇਖਿਆ ਕਿ ਰਿਸੋਰਸਿਸ ਨਹੀਂ ਹੈਗੇ, ਕਿੱਦਾਂ ਸ਼ੁਰੂ ਕਰਾਂਗੇ, ਜਿੰਨਾ ਸੀਗਾ ਬਸ ਉਹਦੇ ਨਾਲ ਹੀ ਸ਼ੁਰੂ ਕਰ ਲਿਆ ਵਾ।
ਸ਼ੁਰੂ ਕਰ ਲਿਆ, ਸਹੀ ਗੱਲ ਹੈ। ਹੁਣ ਜਿਵੇਂ ਜਿਵੇਂ ਆਪਣਾ ਵਧੀ ਗਿਆ, ਉਵੇਂ ਉਵੇਂ ਇਹਨੂੰ ਵਧੀਆ ਕਰੀ ਜਾਣਾ ਵਾ, ਵੀ ਵਧੀਆ ਟਰਾਲੀ ਵੀ ਵਧੀਆ ਬਣਾਵਾਂਗੇ, ਇੱਥੇ ਵੀ ਥੋੜਾ ਜਿਹਾ ਵਧੀਆ ਬਣਾਵਾਂਗੇ ਸਾਰਾ ਕੁਝ।
ਅੱਛਾ, ਇੱਕ ਮੇਰਾ ਹੋਰ ਅਖੀਰ ਸਵਾਲ ਹੈ ਕਿ ਤੁਸੀਂ ਪੋਸਟਰ ਦੇ ਉੱਤੇ ਕਬੱਡੀ ਪਲੇਅਰ ਹੋਰਾਂ ਦੀ ਜਿਹੜੀ ਹੈ ਕਿ ਤੁਸੀਂ ਫੋਟੋਆਂ ਲਾਈਆਂ ਨੇ ਕਿ ਖਾਸ ਤੌਰ ਤੇ ਇਹਨਾਂ ਦੀ ਹੋਰ ਆਈਡੀਆ ਕੀ ਹੈ ਮੇਨ ਇਹਨਾਂ ਦੀਆਂ ਫੋਟੋਆਂ ਲਾਉਣ ਦਾ?
ਹਾਂਜੀ। ਮਤਲਬ ਉਹਦੇ ਫੈਨ ਹੈ ਜੀ ਇਹਨਾਂ ਦੇ।
ਅੱਛਾ, ਫੈਨ ਹੋ?
ਫੈਨ ਆ ਹਾਂਜੀ, ਦੁੱਲੇ ਦੇ ਫੈਨ ਆ, ਖੁਸ਼ੀ ਦੇ ਫੈਨ ਆ।
ਹਾਂ।
ਹਾਂਜੀ।
ਤੇ ਭਾਜੀ ਸੰਦੀਪ ਦਾ ਵੀ ਪੋਸਟਰ ਬਾਨਾ ਦਿੱਤਾ ਹੈਗਾ ਸੀ ਸਾਡੇ ਤੋਂ, ਤੇ ਪਾਲਾ ਜਲਾਲਪੁਰੀਆ ਭਾਜੀ ਹੋ ਗਿਆ, ਉਹਨਾਂ ਦਾ ਪੋਸਟਰ ਪਾਲੇ ਜਲਾਲਪੁਰੀਏ ਦਾ, ਉਹ ਵੀ ਬਾਨਾ ਦਿੱਤਾ ਹੋਇਆ ਆ।
ਉਹ ਲੈ ਡੈਪੇ ਰਾਜ।
ਤੇ ਭਾਜੀ ਸੰਦੀਪ ਦਾ ਅਸੀਂ ਬਣਵਾਇਆ ਸੀਗਾ ਦੀਪ ਸਿੱਧੂ ਦਾ, ਮੂਸੇ ਵਾਲੇ ਦਾ, ਉਹ ਸਾਡਾ ਡਿੱਗ ਗਿਆ ਸੀ, ਫੇਰ ਦੁਬਾਰਾ ਦਿੱਤਾ ਹੋਇਆ, ਅਸੀਂ ਅੱਜ ਲਾ ਦੇਣੇ ਸਾਰੇ।
ਅੱਛਾ, ਮੇਰਾ ਨਾ ਇੱਕ ਅਖੀਰਲਾ ਸਵਾਲ ਹੈ ਕਿ ਕਈ ਵਾਰੀ ਲੋਕ ਆ ਕੇ ਹਾਲਾਂਕਿ ਪੁੱਛਦੇ ਨੇ ਕਿ ਚੀਜ਼ ਕਿੱਦਾਂ ਪਈ, ਕਿੱਦਾਂ ਨਹੀਂ ਪਈ, ਲੋਕਾਂ ਦਾ ਮੇਨ ਇੰਟਰਸਟ ਕੀ ਆ ਕੇ ਇਹ ਵੀ ਪੁੱਛਦੇ ਕਿ ਇਹਦਾ ਨੁਕਸਾਨ ਤਾਂ ਨਹੀਂ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਇਸ ਚੀਜ਼ਾਂ ਬਾਰੇ ਨਹੀਂ ਪਤਾ।
ਹਾਂਜੀ ਹਾਂਜੀ।
ਜੇ ਅਸੀਂ ਕੋਲਡ ਡਰਿੰਕਸ ਦੇ ਬਾਰੇ ਆਈਏ ਜਾਂ ਦੂਜੇ ਤੀਜੇ ਦੀ ਗੱਲ ਕਰੀਏ।
ਉਹਨਾਂ ਨੂੰ ਦੱਸੀ ਤਾਂ ਭਾਜੀ ਇਹੀ ਪੁੱਛਦੇ ਆ ਵੀ ਇਹ ਗਰਮ ਤਾਂ ਨਹੀਂ ਵੀ, ਕਿਉਂਕਿ ਡਰਾਈ ਫਰੂਟ ਆ, ਫਿਰ ਉਹਨਾਂ ਨੂੰ ਦੱਸਦੇ ਆ ਵੀ ਉਦਾਂ ਗਰਮ ਆ, ਜਦੋਂ ਘੋਟ ਹੋ ਜਾਂਦਾ ਤਸੀਰ ਠੰਡੀ ਹੋ ਜਾਂਦੀ ਆ, ਇਹ ਗਰਮ ਨਹੀਂਗਾ।
ਅੱਛਾ, ਹਾਂ, ਆਬਵੀਅਸ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜਦੋਂ ਫਿਰ ਚੈੱਕ ਕਰਦੇ ਅਗਲੇ, ਫਿਰ ਕਹਿੰਦੇ ਸਹੀ ਆ, ਪੁੱਛਦੇ ਜ਼ਰੂਰ ਆ ਇਹ। ਇਹਦਾ ਅਸੀਂ ਕਿਹਾ ਨੁਕਸਾਨ ਨਹੀਂ, ਇਹਦਾ ਫਾਇਦਾ ਹੀ ਆ, ਨੁਕਸਾਨ ਕੋਈ ਨਹੀਂਗਾ ਭਾਜੀ ਇਹਦਾ। ਇਹਦਾ ਬੋਡੀ ਜੇ ਬੰਦਾ ਹਫਤਾ ਵੀਕ ਪੀ ਲਵੇ ਲਗਾਤਾਰ, ਬੰਦੇ ਨੂੰ ਬੋਡੀ 'ਚ ਪਤਾ ਲੱਗ ਜਾਂਦਾ। ਜੇ 2-3 ਮਹੀਨੇ ਪੀ ਲਵੇ, ਜਿਹੜਾ ਸਾਹ ਸੂਹ ਚੜਦਾ ਬੰਦੇ ਦਾ ਐਨ ਵਧੀਆ ਭਾਜੀ ਸੈੱਟ ਹੋ ਜਾਂਦਾ ਡਰਾਈ ਫਰੂਟ ਦੇ ਨਾਲ।
ਪਤਾ ਲੱਗ ਜਾਂਦਾ। ਬਹੁਤ ਵਧੀਆ ਤੁਹਾਡਾ ਇਹ ਉਪਰਾਲਾ ਵਾ।
ਹਾਂਜੀ,
Thank you ਭਾਜੀ।
ਠੀਕ ਹੈ, ਠੀਕ ਹੈ,
ਮਿਹਰਬਾਨੀ ਬਾਈ।
ਠੀਕ ਹੈ, ਓਕੇ।
ਸ਼ੁਕਰੀਆ ਜੀ। ਇਹ ਜਿਹੜੀ ਅੱਜ ਤੁਹਾਨੂੰ ਤਸਵੀਰ ਦਿਖਾਈ ਹੈ, ਨੌਜਵਾਨਾਂ ਦਾ ਜਿਹੜਾ ਉਪਰਾਲਾ ਹੈ, ਅਸਲ ਪੰਜਾਬ ਦਾ ਨੌਜਵਾਨ ਇਸ ਤਰੀਕੇ ਦਾ ਵੀ ਹੈ ਜੋ ਕਿ ਆਪਣਾ ਕਿਰਤ ਕਰਕੇ ਰੋਟੀ ਖਾਣੀ ਜਾਣਦਾ ਵੈ। ਜਿਸ ਤਰੀਕੇ ਦੇ ਨਾਲ ਜੋ ਤਸਵੀਰਾਂ ਵੀ ਆਉਂਦੀਆਂ ਨੇ, ਬਿਆਨ ਵੀ ਆਉਂਦੇ ਨੇ ਕਿ ਪੰਜਾਬ 'ਚ ਫਲਾਣਾ ਹੋ ਗਿਆ, ਪੰਜਾਬ 'ਚ ਇਸ ਵਕਤ ਮਾਹੌਲ ਇਸ ਤਰੀਕੇ ਦਾ, ਉਹ ਸਾਰੇ ਲੋਕਾਂ ਨੂੰ ਇੱਕ ਵਾਰ ਜ਼ਰੂਰ ਇਹ ਤਸਵੀਰ ਵੇਖਣੀ ਚਾਹੀਦੀ। ਪੰਜਾਬ ਦੀ ਨੌਜਵਾਨੀ ਇਸ ਤਰੀਕੇ ਦੀ ਵੀ ਹੈ ਕਿ ਜੋ ਕਿ ਕੰਮ ਕਰਨ ਤੋਂ ਸੰਗਦੀ ਨਹੀਂ ਹੈ। ਇਸ ਵਕਤ ਮੈਂ ਜਿਹੜੀ ਜਗ੍ਹਾ ਤੇ ਖੜਾ ਹੋਇਆ ਵਾਂ, ਇੱਥੇ ਬਹੁਤ ਸਾਰੇ ਜਿਹੜੇ ਨੇ ਕਿ ਪ੍ਰਵਾਸੀ ਮਜ਼ਦੂਰ ਭਾਈ ਵੀ ਜਿਹੜੇ ਨੇ ਕਿ ਉਹ ਆਪਣਾ ਇੱਥੇ ਕੰਮ ਕਰਦੇ ਪਏ ਨੇ, ਪਰ ਹਰ ਗੱਲ ਦੀ ਸ਼ਰਮ ਲਾਹ ਕੇ ਜਿੰਨਾ ਪੁੱਜਦਾ ਸਰਦਾ ਹੋਇਆ ਆਪਣਾ ਇੱਕ ਸੈਟਅਪ ਲਗਾ ਕੇ ਨੌਜਵਾਨਾਂ ਨੇ ਉਪਰਾਲਾ ਜਿਹੜਾ ਹੈ ਕਿ ਇਹ ਸ਼ੁਰੂ ਕੀਤਾ ਵਾ। ਦੇਖਾਂਗੇ ਹੁਣ ਕਿਸ ਤਰੀਕੇ ਦੇ ਨਾਲ ਲੋਕ ਜਿਹੜਾ ਹੈ ਕਿ ਇਸ ਚੀਜ਼ ਨੂੰ ਜਿਹੜਾ ਕਿ ਪਸੰਦ ਕਰਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਕਿ ਇਸ ਰਗੜੇ ਨੂੰ ਜਿਹੜਾ ਹੈ ਕਿ ਉਹ ਕਿਸ ਤਰੀਕੇ ਨਾਲ ਆਪਣਾ ਪਿਆਰ ਦਿੰਦੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.